ਪੂਰਾ ਦੱਬ ਕੇ ਰੱਖਾਂਗੇ ਆਹ ਕੰਮ।
ਅੱਛਾ, ਕਿਹੜਾ ਕੰਮ?
ਆ ਵੋਟ ਵਾਲਾ। ਜਿਤਾਵਾਂਗੇ ਅੰਮ੍ਰਿਤਪਾਲ ਭਾਈ ਸਾਹਿਬ ਨੂੰ।
ਸਾਰੇ ਪਿੰਡ ਵਾਲਿਆਂ ਨੇ ਫੈਸਲਾ ਕੀਤਾ ਵੀ ਕੋਈ ਵੀ ਲੀਡਰ ਪਿੰਡ 'ਚ ਨਾ ਆਵੇ, ਭਾਈ ਸਾਹਿਬ ਨੂੰ ਸਿੱਧਾ ਹਮਾਇਤ ਆ। ਕਿਉਂ?
ਕਰਨਗੇ ਪੁੱਤ, ਅੱਗੇ ਕਿਹੜਾ ਉਹਨੇ ਕੋਈ ਮਾੜਾ ਕੀਤਾ, ਨਾ ਉਹਦੇ ਕੋਈ ਕੁਛ ਫੜਿਆ ਗਿਆ ਸੀ, ਜੇ ਉਹਨੇ ਕੋਈ ਕਤਲ ਕੀਤਾ ਸੀ, ਉਹ ਸਰਕਾਰਾਂ ਦਾ ਜ਼ੋਰ ਸੀ ਤੇ ਉਹਨਾਂ ਵੀ ਉਹਨੂੰ ਅੰਦਰ ਭੇਜਤਾ।
ਲੋਕਾਂ ਨੂੰ ਚੰਗਾ ਲੱਗਾ ਤੇ ਲੋਕਾਂ ਨੇ ਫੈਸਲਾ ਕੀਤਾ, ਬਾਕੀ ਇਹਨਾਂ ਨੇ ਕੰਮ ਕੋਈ ਮਾੜਾ ਤਾਂ ਕੀਤਾ ਨਹੀਂ।
ਕਿੰਨੇ ਕੁ ਤੁਹਾਡੇ ਪਿੰਡਾਂ ਦੇ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਇਹਨਾਂ ਨੇ ਸਿੱਧੇ ਰਾਹ ਪਾਇਆ, ਨਸ਼ੇ ਤੋਂ ਹਟਾਇਆ?
ਬਹੁਤ, ਬਹੁਤ, ਬਹੁਤ ਮੁੰਡਿਆਂ ਨੂੰ ਸਿੱਧੇ ਰਾਹ ਪਾਇਆ, ਬਹੁਤ ਲੋਕ ਨਸ਼ਾ ਉਸ ਟਾਈਮ ਛੱਡ ਗਏ।
ਲੱਗਦਾ ਤੁਹਾਨੂੰ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੂ ਭਾਈ ਅੰਮ੍ਰਿਤਪਾਲ?
ਕਰੂਗਾ, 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 ਪੂਰੀ ਉਮੀਦ ਆ ਸਾਨੂੰ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਮਾਝੇ ਵੱਲ ਫਿਰਦੇ ਆਂ, ਮਾਝੇ ਦੀ ਸਿਆਸਤ ਦੀ ਗੱਲ ਕਰਦੇ ਆਂ ਤੇ ਮਾਝੇ ਦੀ ਸਿਆਸਤ ਦਾ ਜਦੋਂ ਜ਼ਿਕਰ ਕਰਦੇ ਆਂ ਤਾਂ ਖਾਸ ਤੌਰ ਤੇ ਜ਼ਿਕਰ ਕਰਨਾ ਬਣਦਾ ਖਡੂਰ ਸਾਹਿਬ ਦੀ ਸੀਟ ਦਾ, ਕਿਉਂਕਿ ਜਿੱਥੇ ਪੰਜਾਬ ਦੀਆਂ ਹੋਰ ਸੀਟਾਂ ਹੌਟ ਸੀਟਾਂ ਬਣੀਆਂ ਹੋਈਆਂ ਨੇ, ਉੱਥੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਨੇ ਇੱਕ ਵੱਖਰੀ ਜਗ੍ਹਾ ਕੇਂਦਰ ਬਿੰਦੂ ਦੇ ਤੌਰ ਤੇ ਮੱਲੀ ਹੋਈ ਹੈ। ਇਸ ਕਰਕੇ ਕਿ ਜਿੱਥੇ ਦੂਸਰੀਆਂ ਰਾਜਨੀਤਿਕ ਪਾਰਟੀਆਂ ਚੋਣ ਲੜ ਰਹੀਆਂ ਨੇ, ਉੱਥੇ ਭਾਈ ਅੰਮ੍ਰਿਤਪਾਲ ਸਿੰਘ, ਜੋ ਖੁਦ ਬੇਸ਼ੱਕ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਨੇ, NSA ਲੱਗੀ ਹੋਈ ਹੈ ਸਰਕਾਰ ਵੱਲੋਂ, ਪਰ ਉਹ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ। ਉਹਨਾਂ ਦੇ ਪਿੰਡਾਂ ਦਾ ਕੀ ਮਾਹੌਲ ਹੈ, ਕੀ ਸਮੀਕਰਨ ਨੇ, ਲੋਕਾਂ ਦਾ ਨਜ਼ਰੀਆ ਕੀ ਹੈ, ਵੋਟਾਂ ਕਿੱਧਰ ਪਾਉਣਗੇ ਜਾਂ ਮੁਹਿੰਮ ਕਿੱਧਰ ਬਣ ਰਹੀ ਹੈ, ਲਹਿਰ ਕਿੱਧਰ ਬਣ ਰਹੀ ਹੈ। ਅਸੀਂ ਤੁਹਾਨੂੰ ਪਿੰਡਾਂ ਦੀ ਤਸਵੀਰ ਦਿਖਾ ਦਈਏ ਕਿ ਇੱਥੇ ਇੱਕ ਨਿੱਝਰ ਪਿੰਡ ਹੈ ਮਾਝੇ ਦਾ, ਖਡੂਰ ਸਾਹਿਬ ਹਲਕੇ ਦਾ ਨਿੱਝਰ ਪਿੰਡ, ਤੇ ਇੱਥੇ ਪਿੰਡ ਵਾਲਿਆਂ ਨੇ ਇੱਕ ਪੋਸਟਰ ਫਲੈਕਸ ਲਿਖ ਕੇ ਲਾਇਆ ਕਿ ਪਿੰਡ ਨਿੱਝਰ ਦੀ ਸਮੂਹ ਸਾਧ ਸੰਗਤ ਵੱਲੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟਾਂ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਸਾਥ ਦੇਣ ਦਾ ਫੈਸਲਾ ਕੀਤਾ ਹੈ। ਕੋਈ ਵੀ ਸਿਆਸੀ ਲੀਡਰ ਵੋਟਾਂ ਮੰਗਣ ਸਾਡੇ ਪਿੰਡ ਵਿੱਚ ਨਾ ਆਵੇ, ਵੱਲੋਂ ਸਮੂਹ ਸਾਧ ਸੰਗਤ ਤੇ NRI ਵੀਰ ਪਿੰਡ ਨਿੱਝਰ। ਹੁਣ ਇਸ ਤਰ੍ਹਾਂ ਦੇ ਫੈਸਲੇ ਮਾਝੇ ਦੇ ਲੋਕਾਂ ਨੇ ਕਿਉਂ ਲਏ, ਕੀ ਰੀਜ਼ਨ ਹੈ, ਪਿਛਲੇ ਐਮਪੀਆਂ ਦਾ ਰਿਪੋਰਟ ਕਾਰਡ ਕਿਉਂ ਰਿਹਾ, ਰਵਾਇਤੀ ਪਾਰਟੀਆਂ ਤੋਂ ਮਨ ਫਿੱਕਾ ਕਿਉਂ ਪੈ ਗਿਆ, ਭਾਈ ਸਾਹਿਬ ਜੋ ਆਜ਼ਾਦ ਤੌਰ ਤੇ ਮੈਦਾਨ ਦੇ ਵਿੱਚ ਨੇ ਉਹਨਾਂ ਨੂੰ ਇੰਨਾ ਹੰਗਾਰਾ ਕਿਉਂ ਮਿਲ ਰਿਹਾ, ਸਾਰੀ ਗੱਲਬਾਤ ਕਰਾਂਗੇ। ਪਿੰਡ ਵਾਸੀ ਮੇਰੇ ਨਾਲ ਨੇ, ਮਾਤਾ ਹੁਣਾਂ ਤੋਂ ਗੱਲ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪੋਸਟਰ ਲੱਗਿਆ ਪੜ੍ਹਿਆ, ਸਾਰੇ ਪਿੰਡ ਵਾਲਿਆਂ ਨੇ ਫੈਸਲਾ ਕੀਤਾ ਵੀ ਕੋਈ ਵੀ ਲੀਡਰ ਪਿੰਡ 'ਚ ਨਾ ਆਵੇ, ਭਾਈ ਸਾਹਿਬ ਨੂੰ ਸਿੱਧਾ ਹਮਾਇਤ ਆ। ਕਿਉਂ?
ਹਾਂਜੀ, ਇਹਨਾਂ ਨੇ ਬਹੁਤ ਵਧੀਆ ਪਹਿਲੇ ਵੀ ਕੰਮ ਕੀਤੇ ਸੀਗੇ, ਸਾਡੇ ਤੇ ਪਿੰਡ ਦੇ ਨਾਲ ਹੀ ਪਿੰਡ ਹੈ ਜੀ। ਤੇ ਹੁਣ ਅੱਗੇ ਵੀ ਤੇ ਬਹੁਤ ਕਰਨਗੇ ਜੀ। ਇੱਕ ਚਲੋ ਮਾਤਾ ਵਿਚਾਰੀ ਇਹਦੀ ਤਰਲੇ ਲੈਂਦੀ ਕਿ ਮੇਰਾ ਪੁੱਤ ਬਾਹਰ ਆ ਜੇ, ਚਲੋ ਜੇਲ੍ਹ ਤੋਂ, ਹਨਾ। ਤੇ ਚਲੋ ਖਰੇ ਲੋਕਾਂ ਨੂੰ ਅਸੀਸਾਂ ਲੱਗਣਗੀਆਂ ਉਹਨਾਂ ਦੀਆਂ, ਜੇ ਆਜੂ ਬਾਹਰ ਤੇ ਵਧੀਆ ਕੰਮ ਆ, ਜੇ ਬਹੁਤ ਵਧੀਆ ਗੱਲ ਹੈ ਜੇ ਆ ਜਾਣਗੇ ਤੇ।
ਜਿਹੜੇ ਬੱਚੇ ਨਸ਼ੇ ਨੁਸ਼ੇ ਕਰਦੇ ਆਪੇ ਖਰਿਆ ਕੋਈ ਥੋੜਾ ਬਹੁਤਾ ਫਰਕ ਪਊਗਾ ਹੀ ਜੇ ਆ ਜਾਣਗੇ ਤਾਂ।
ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਦੀ ਨਜ਼ਰ ਦੇ ਵਿੱਚ ਭਾਈ ਸਾਹਿਬ ਦੇਸ਼ ਲਈ ਜਾਂ ਸੂਬੇ ਲਈ ਸਹੀ ਨਹੀਂ ਹੈਗੇ ਸੀਗੇ। NSA ਦੀ ਧਾਰਾ ਉਹਨਾਂ ਤੇ ਲਾਤੀ, ਉਹਨਾਂ ਨੂੰ ਡਿਬਰੂਗੜ੍ਹ ਭੇਜਤਾ। NSA ਦੀ ਧਾਰਾ ਉਸ ਬੰਦੇ ਤੇ ਲੱਗਦੀ ਆ ਜਿਹੜਾ ਦੇਸ਼ ਦੀ ਸੁਰੱਖਿਆ ਵਾਸਤੇ ਸਹੀ ਨਾ ਹੋਵੇ, ਖਤਰਨਾਕ ਹੋਵੇ, ਉਹਦੇ ਲਈ ਲਾਈ ਜਾਂਦੀ ਆ। ਪਰ ਤੁਸੀਂ ਉਹਦੀ ਹਮਾਇਤ ਦੇ ਵਿੱਚੋਂ ਕਿਵੇਂ ਵੇਖਦੇ ਹੋ ਇਸ ਸਾਰੇ ਫੈਸਲੇ ਨੂੰ ਸਰਕਾਰ ਦੇ ਨੂੰ?
ਅਸੀਂ ਤਾਂ ਚੰਗਾ ਹੀ ਸੋਚਦੇ ਹਾਂ, ਅੱਗੇ ਹੁਣ ਮਹਾਰਾਜ ਦੀ ਮਰਜ਼ੀ ਆ ਜੋ।
ਸਰਕਾਰ ਨੇ ਗਲਤ ਕੀਤਾ ਜੋ ਉਹਨਾਂ ਤੇ NSA?
ਹਾਂਜੀ, ਬਹੁਤ ਗਲਤ ਕੀਤਾ। ਚਲੋ ਗਲਤੀ ਹੋ ਜਾਂਦੀ ਆ, ਇਨਸਾਨ ਤੋਂ ਗਲਤੀ ਹੋ ਜਾਂਦੀ ਆ। ਜੇ ਹੋਈ ਵੀ ਤੇ ਇੰਨਾ ਨਹੀਂ ਸੀ ਚਾਹੀਦਾ ਉਹਨਾਂ ਨੂੰ, ਬਹੁਤ ਜ਼ਿਆਦਾ ਗਲਤੀ ਕੀਤੀ ਵੱਡੀ ਉਹਨਾਂ ਨੇ, ਬਹੁਤ ਜ਼ਿਆਦਾ ਸੁੱਟ ਕੇ ਉਹਦੇ ਵਿੱਚ।
ਹੁਣ ਕਿਉਂਕਿ ਵੋਟਾਂ ਦੇ ਵਿੱਚ ਨੇ, ਦੂਸਰੀਆਂ ਪਾਰਟੀਆਂ ਦਾ ਕਿਵੇਂ ਰਿਹਾ ਹੁਣ ਤੱਕ ਦਾ ਕੰਮਕਾਰ?
ਹਾਂਜੀ, ਉਹ ਚਲੋ ਜੋ ਹੁਣ ਹੋ ਗਿਆ ਹੋ ਗਿਆ, ਹੁਣ ਇਹਨਾਂ ਨੂੰ ਤੇ ਬਹੁਤ ਜ਼ਿਆਦਾ ਸਪੋਰਟ ਆ, ਸਾਰੇ ਪਿੰਡਾਂ ਦੀ ਬਹੁਤ ਸਪੋਰਟ ਹੈ। ਹਾਂਜੀ।
ਮਾਤਾ ਜੀ, ਭਾਈ ਅਮ੍ਰਿਤਪਾਲ ਜੀ ਆਜ਼ਾਦ ਤੌਰ ਤੇ ਨੇ, ਤੁਸੀਂ ਸਪੋਰਟ ਕਰ ਰਹੇ ਹੋ, ਦੂਸਰੀਆਂ ਪਾਰਟੀਆਂ ਨੂੰ ਕਿਉਂ ਨਹੀਂ?
ਉਹ ਪੁੱਤ ਅੱਗੇ ਹਰ ਸਾਲ ਪਾਈ ਦੀਆਂ, ਐਤਕੀ ਹੁਣ ਇਹ ਵਧੀਆ ਕੰਮ ਕਰਨ ਡਿਆ, ਕੋਈ ਨਸ਼ਾ ਬੰਦ ਨਹੀਂ ਹੋਇਆ। ਸਾਰੇ ਤੁਹਾਨੂੰ ਪਤਾ ਹੀ ਪੰਜਾਬ ਦੇ ਵਿੱਚ ਜਵਾਨ ਕਿੱਦਾਂ ਮਰਦੇ ਆ, ਕੋਈ ਰੋਕ ਨਹੀਂ ਲੱਗੀ, ਨਸ਼ਾ ਵੱਧ ਰਿਹਾ। ਇਹਨੂੰ ਚੰਗੇ ਕੰਮ ਕਰਨ ਡਿਆ, ਇਹਨੂੰ ਤਾਂ ਕਰਕੇ ਆਨੇ ਆ ਵੀ ਇਹ ਕੋਈ ਸਾਡਾ ਬਚਾਅ ਹੋਊ ਸਾਡਾ। ਠੀਕ ਆ, ਇਹ ਤਾਂ ਕਰਕੇ ਪੁੱਤ ਇਹਨੂੰ ਕਹਿਣ ਡਏ।
ਕੀ ਲੱਗਦਾ ਹੈ ਭਾਈ ਸਾਹਿਬ ਜੇਕਰ ਤੁਹਾਡੀ ਹਮਾਇਤ ਦੇ ਨਾਲ, ਲੋਕਾਂ ਦੇ ਸਮਰਥਨ ਦੇ ਨਾਲ ਜਿੱਤਦੇ ਨੇ, ਉਦੋਂ ਬਾਅਦ ਤੁਹਾਨੂੰ ਕੀ ਲੱਗਦਾ ਵੀ ਕਿਹੋ ਜਿਹੇ ਕੰਮ ਕਰਨਗੇ, ਕਿਹੋ ਜਿਹੀ ਤੁਹਾਨੂੰ ਉਮੀਦ ਆ?
ਕਰਨਗੇ ਪੁੱਤ, ਅੱਗੇ ਕਿਹੜਾ ਉਹਨੇ ਕੋਈ ਮਾੜਾ ਕੀਤਾ, ਨਾ ਉਹਦੇ ਕੋਈ ਕੁਛ ਫੜਿਆ ਗਿਆ ਸੀ, ਜੇ ਉਹਨੇ ਕੋਈ ਕਤਲ ਕੀਤਾ ਸੀ, ਉਹ ਸਰਕਾਰਾਂ ਦਾ ਜ਼ੋਰ ਸੀ ਤੇ ਉਹਨਾਂ ਵੀ ਉਹਨੂੰ ਅੰਦਰ ਭੇਜਤਾ ਉਹਨੂੰ। ਕੋਈ ਮਾੜਾ ਕੰਮ ਨਹੀਂ ਕੀਤਾ ਉਹਨੇ।
ਜੀ। ਹਾਂ। ਇੱਧਰ ਸਾਡੇ ਨਾਲ ਬਜ਼ੁਰਗ ਨੇ। ਬਾਪੂ ਜੀ, ਅਸੀਂ ਦੇਖਿਆ ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਪੋਸਟਰ ਲੱਗੇ ਹੋਏ ਆ, ਕਿਉਂ ਇਹ ਫੈਸਲਾ ਲਿਆ ਤੁਸੀਂ?
ਇਹ ਫੈਸਲਾ ਇਹਨੇ ਬਹੁਤ ਵਧੀਆ ਕੰਮ ਕੀਤੇ ਆ, ਲੋਕਾਂ ਨੂੰ ਚੰਗਾ ਲੱਗਾ ਤੇ ਲੋਕਾਂ ਨੇ ਫੈਸਲਾ ਕੀਤਾ। ਬਾਕੀ ਇਹਨਾਂ ਨੇ ਕੰਮ ਕੋਈ ਮਾੜਾ ਤਾਂ ਕੀਤਾ ਨਹੀਂ, ਚੰਗੇ ਕੰਮ ਕੀਤੇ ਆ ਤੇ ਲੋਕਾਂ ਨੇ ਫੈਸਲਾ ਕੀਤਾ। ਨਹੀਂ ਤੇ ਪਹਿਲਾਂ ਇਹ ਇਦਾਂ ਪਾਰਟੀਆਂ ਦਾ ਕਦੀ ਵੀ ਨਹੀਂ ਫੈਸਲਾ ਆਇਆ ਵੀ ਇਹ ਹੋਰ ਬੰਦੇ ਨੂੰ ਅਸੀਂ ਵੋਟ ਨਹੀਂ ਪਾਉਣੀ, ਇੱਕੇ ਨੂੰ ਪਾਉਣੀ।
ਦੂਸਰੀਆਂ ਪਾਰਟੀਆਂ, ਪਿਛਲੀ ਵਾਰ ਇੱਥੋਂ ਡਿੰਪਾ MP ਸੀ, ਡਿੰਪੇ ਦੇ ਕੰਮ ਕਿਵੇਂ ਰਹੇ?
ਚਲੋ ਉਹਨਾਂ ਦੇ ਸਹਿਮ ਨਾਲ ਸਹਿਮ ਰਹੇ ਆ, ਪਰ ਜੋ ਇਹਦੇ ਕੋਲ ਉਮੀਦ ਵਾ ਉਹ ਨਹੀਂ ਉਹ ਕਰ ਸਕੇ, ਕਿਉਂਕਿ ਗੌਰਮੈਂਟਾਂ ਦਾ ਕੰਮ ਸੀ ਨਸ਼ੇ ਬੰਦ ਕਰਾਉਣਾ। ਇਹੋ ਵਾਅਦੇ ਕਰ ਕਰਕੇ ਸਾਰੇ ਆਉਂਦੇ ਰਹੇ ਆ, ਪਰ ਕਿਸੇ ਨੇ ਕੋਈ ਇਹ ਕੰਮ ਸਿਰੇ ਨਹੀਂ ਚਾੜਿਆ। ਇਹਨਾਂ ਨੇ 6 ਮਹੀਨਿਆਂ ਦੇ ਵਿੱਚ ਬਹੁਤ ਠੱਲ ਪਾਤੀ ਨਸ਼ੇ ਨੂੰ, ਪਰ ਸਰਕਾਰ ਨੂੰ ਇਹ ਚੰਗਾ ਨਹੀਂ ਲੱਗਾ ਤੇ ਇਹਨਾਂ ਨੂੰ ਚੁੱਕ ਕੇ ਡਿਬਲੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ।
ਤੁਹਾਡੇ ਕਿਉਂਕਿ ਗੁਆਂਢੀ ਪਿੰਡਾਂ ਤੋਂ ਤੁਸੀਂ, ਕਿੰਨੇ ਕੁ ਤੁਹਾਡੇ ਪਿੰਡਾਂ ਦੇ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਇਹਨਾਂ ਨੇ ਸਿੱਧੇ ਰਾਹ ਪਾਇਆ, ਨਸ਼ੇ ਤੋਂ ਹਟਾਇਆ?
ਬਹੁਤ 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 ਮੁੰਡਿਆਂ ਨੂੰ ਸਿੱਧੇ ਰਾਹ ਪਾਇਆ, ਬਹੁਤ ਲੋਕ ਨਸ਼ਾ ਉਸ ਟਾਈਮ ਛੱਡ ਗਏ। ਪਰ ਇਹ ਆਪ ਜਦੋਂ ਇਹਨਾਂ ਦੇ ਅੰਦਰ ਜਾਣ ਦੇ ਵਿੱਚ ਬਾਅਦ ਜੋ ਨਸ਼ਾ ਫਿਰ ਉਦਾਂ ਹੜ੍ਹ ਵਗ ਗਿਆ।
ਕਿਉਂਕਿ ਗੌਰਮੈਂਟਾਂ ਦਾ ਨਸ਼ੇ ਦਾ ਵਿੱਚ ਹੱਥ ਵਾ, ਉਹ ਉਹਨਾਂ ਨੂੰ ਚੰਗਾ ਨਹੀਂ ਲੱਗਾ ਵੀ ਇਹ ਨਸ਼ੇ ਬੰਦ ਕਰਾਊ ਤੇ ਸਾਡੇ ਨਸ਼ੇ ਕਿੱਥੋਂ ਵਿਕਣਗੇ ਲੀਡਰਾਂ ਦੇ।
ਅੱਛਾ, ਜਿੱਦਾਂ ਤੁਸੀਂ ਹੁਣ ਇਹ ਫੈਸਲਾ ਕਰ ਲਿਆ, ਇਹ ਪੋਸਟਰ ਲਾਤੇ, ਉਸ ਤੋਂ ਬਾਅਦ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ, ਕਿਸੇ ਅਫਸਰਾਂ ਵੱਲੋਂ ਤੁਹਾਡੇ ਤੇ ਦਬਾਅ ਪਾਇਆ ਜਾਂਦਾ ਹੋਵੇ ਵੀ ਇਹੋ ਜਿਹੇ ਫੈਸਲੇ ਨਾ ਲਓ, ਤੁਸੀਂ ਇਸ ਤਰ੍ਹਾਂ ਦਾ ਫੈਸਲਾ ਨਾ ਲਓ?
ਨਹੀਂ, ਸਾਡੇ ਤੇ ਕਿਸੇ ਨੇ ਦਬਾਅ ਨਹੀਂ ਪਾਇਆ। ਹਾਂ। ਨਹੀਂ, ਕਿਸੇ ਨੇ ਦਬਾਅ ਨਹੀਂ ਪਾਇਆ ਸਾਡੇ ਤੇ ਕੋਈ। ਕੋਈ ਦਬਾਅ ਨਹੀਂ। ਵੋਟ ਤੇ ਆਪਣਾ ਹੱਕ ਵਾ ਸਾਡਾ, ਜਿੱਧਰ ਨੂੰ ਮਰਜ਼ੀ ਪਾਈਏ, ਇਹਦੇ ਵਿੱਚ ਦਬਾਅ ਦਾ ਕੀ ਮਤਲਬ ਆ?
ਦੂਸਰੀਆਂ ਪਾਰਟੀਆਂ ਵਾਲੇ ਆਏ ਲੀਡਰ ਉਸ ਤੋਂ ਬਾਅਦ ਕਿ ਨਹੀਂ ਆਏ ਹਾਲੇ ਤੱਕ?
ਨਹੀਂ ਆਏ ਨਹੀਂ।
ਕੋਈ ਨਹੀਂ ਆਇਆ?
ਨਹੀਂ ਆਏ ਨਹੀਂ ਲਗਭਗ।
ਤੁਸੀਂ ਨੌਜਵਾਨ ਹੋ, ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਅਸੀਂ ਇਹੋ ਫੈਸਲਾ ਚਾਹੁੰਦੇ ਹਾਂ, ਅੰਮ੍ਰਿਤਪਾਲ ਨੂੰ ਵੋਟ ਪਾਈਏ ਜੀ ਤੇ ਅੰਮ੍ਰਿਤਪਾਲ ਦੀ ਵੋਟ ਜਿੱਤ ਹੋਵੇ ਤੇ ਬੰਦੀਆਂ ਸਿੰਘਾਂ ਨੂੰ ਦਰਿਆ ਕਰੇ ਤੇ ਬਾਕੀ ਇਹ ਵਾ, ਬਾਕੀ ਰੱਬ ਦੇ ਹੱਥ ਹੀ ਆ।
ਤੁਸੀਂ ਨੌਜਵਾਨ ਹੋ, ਨੌਜਵਾਨਾਂ ਨੂੰ ਕੀ ਉਮੀਦਾਂ ਨੇ, ਕੀ ਸੰਭਾਵਨਾਵਾਂ ਨੇ ਵੀ ਭਾਈ ਸਾਹਿਬ ਜਿੱਤਦੇ ਨੇ, ਜੇਲ੍ਹ ਤੋਂ ਬਾਹਰ ਆਉਂਦੇ ਨੇ ਬਤੌਰ ਐਮਪੀ, ਕਿਹੜੇ-ਕਿਹੜੇ ਮਸਲੇ ਆ ਜਿਹੜੇ ਤੁਹਾਨੂੰ ਉਮੀਦ ਹੈ ਵੀ ਉਹ ਉਠਾਉਣਗੇ?
ਇਹ ਮਸਲੇ ਆਪਾਂ ਸ਼ੁਰੂ ਤੋਂ ਇੱਦਾਂ ਹੀ ਆਉਂਦੇ ਰਹੇ ਆ, ਪੋਸਟਰ ਲਾਉਂਦੇ ਆ ਆਪਾਂ, ਹਰ ਚੀਜ਼ ਦੀ ਵੀਡੀਓ ਵੇਖਦੇ ਆ ਆਪਾਂ ਅੰਮ੍ਰਿਤਪਾਲ ਦੀ, ਪਹਿਲੀ ਵੀਡੀਓ ਅੰਮ੍ਰਿਤਪਾਲ ਦੀ ਹੁੰਦੀ ਆ। ਤੇ ਬਾਕੀ ਇਹ ਵਾ, ਅੰਮ੍ਰਿਤਪਾਲ ਪੂਰੀ ਜਿੱਤ ਰਹਿੰਦੀ ਆ ਜੀ। ਤੇ ਗਾਂਹ ਵੀ ਪੋਸਟਰ ਲਾਉਣ ਡਿਆ ਹੋਵੇ, ਅਜੇ ਵੀ ਜੇਬ 'ਚ ਪਏ ਆ ਪੋਸਟਰ, ਤੁਹਾਡੇ ਸਾਹਮਣੇ ਹੀ ਆ ਜੀ। ਅਸੀਂ ਲਾਉਣ ਡਏ ਆ, ਸਵੇਰ ਤੇ ਲੱਗੇ ਆ ਤੇ ਪੋਸਟਰ ਬਸ ਇੰਨੀ
ਜੀ। ਇੱਧਰ ਸਾਡੇ ਨਾਲ ਇੱਕ ਹੋਰ ਨੇ, ਗੱਲ ਕਰਨੀ ਚਾਹਾਂਗੇ। ਅੰਕਲ ਜੀ, ਅਸੀਂ ਵੇਖਿਆ ਤੁਹਾਡੇ ਘਰ ਦੀ ਕੰਧ ਤੇ ਪੋਸਟਰ ਲੱਗਾ ਹੋਇਆ ਭਾਈ ਸਾਹਿਬ ਦੀ ਹਮਾਇਤ ਦੇ ਵਿੱਚ, ਦੂਸਰੀਆਂ ਪਾਰਟੀਆਂ ਨੂੰ ਸਿੱਧਮ ਸਿੱਧਾ ਚੈਲੰਜ ਵੀ ਸਾਡੇ ਪਿੰਡ 'ਚ ਨਾ ਕੋਈ ਆਇਓ। ਕਿਉਂ ਇਹ ਨੌਬਤ ਆਈ ਫੈਸਲਾ ਲੈਣ ਦੀ?
ਵੇਖੋ ਜੀ, ਇਹ ਕੋਈ ਮਾੜੇ ਕੰਮ ਤੇ ਨਹੀਂ, ਲੋਕਾਂ ਨੂੰ ਵੇਖੋ ਨਸ਼ੇ ਛਡਾਉਂਦਾ ਤੇ ਬਾਕੀ ਅੰਮ੍ਰਿਤ ਛਕਾਉਂਦਾ। ਚਲੋ ਅੰਮ੍ਰਿਤ ਤੇ ਗੁਰਦੁਆਰੇ 'ਚ ਵੀ ਛਕਿਆ ਜਾਂਦਾ, ਪਰ ਜਿਹੜੇ ਨਸ਼ੇ ਦੀ ਵੱਡੀ ਗੱਲ ਆ ਵੀ ਨਸ਼ਾ ਜਿਹੜਾ ਲੋਕ ਬਹੁਤ ਜ਼ਿਆਦਾ ਹੀ ਹੋਇਆ ਵਾ, ਤੁਹਾਨੂੰ ਪਤਾ ਹੀ ਆ। ਅੱਗੇ ਨਾਲੇ ਤੁਹਾਨੂੰ ਪਤਾ ਹੀ ਹੈ ਵੀ ਸਾਰੀਆਂ ਪਾਰਟੀਆਂ ਵੇਖੀਆਂ ਵਾ, ਤੇ ਜੇ ਐਰਕਾ ਇਹਨਾਂ ਨੂੰ ਵੇਖ ਲਾਂਗੇ, ਜੇ ਇਹ ਵੀ ਨਾ ਹੈ ਵੀ ਅੱਗੇ ਸਾਰੀਆਂ ਪਾਰਟੀਆਂ ਨੇ ਜੋ ਇਹ ਉਹਨਾਂ ਕੀਤਾ, ਉਹ ਇਹ ਕਰ ਲੂਗਾ, ਫੇਰ ਕੀ ਆ ਕਿ ਨਹੀਂ?
ਤੁਹਾਡੇ ਤਾਂ ਕਿਉਂਕਿ ਇਹ ਵੀਰ ਨੌਜਵਾਨ ਤੁਹਾਡੇ ਗੁਆਂਢੀ ਪਿੰਡਾਂ ਤੋਂ ਹੈ, ਜਦੋਂ ਤੋਂ ਇਹ ਮੈਦਾਨ ਦੇ ਵਿੱਚ ਆਏ ਬਹੁਤ ਬਤੌਰ ਉਮੀਦਵਾਰ, ਉਸ ਤੋਂ ਬਾਅਦ ਸਾਰੀਆਂ ਪਾਰਟੀਆਂ ਵੱਲੋਂ ਇਹਨਾਂ ਤੇ ਬੜਾ ਵਾਰ, ਬੜਾ ਇਹਨਾਂ ਬਾਰੇ ਉਲਟਾ ਸਿੱਧਾ ਬੋਲਿਆ ਜਾ ਰਿਹਾ, ਕਿਵੇਂ ਵੇਖ ਰਹੇ ਹੋ?
ਨਹੀਂ, ਵੈਸੇ ਕੋਈ ਗੱਲ ਤੇ ਕੋਈ ਐਡੀ ਹੈ ਨਹੀਂ ਸੀ, ਐਵੇਂ ਕੋਈ ਕੇਸ ਕੂਸ ਤੇ ਪਤਾ ਨਹੀਂ ਕਿਸ ਤਰ੍ਹਾਂ ਪਾ ਦਿੱਤੇ ਆ, ਚਲੋ ਉਹਨਾਂ ਦੀ ਮਰਜ਼ੀ ਆ, ਪਰ ਐਡਾ ਕੋਈ ਮਾੜਾ ਕੰਮ ਤੇ ਇਹਨੇ ਕੋਈ ਕੀਤਾ ਨਹੀਂ। ਹਾਂ, ਚਲੋ ਇੱਕੋ ਥਾਣੇ 'ਚ ਚੱਲ ਜੋ ਕੀਤਾ ਉਹ ਜਿਸ ਤਰ੍ਹਾਂ ਸਾਨੂੰ ਨਹੀਂ ਪਤਾ ਉਹਦੇ ਬਾਰੇ, ਕੋਈ ਐਡਾ ਨਹੀਂਗਾ। ਤੇ ਇਹ ਉੱਥੇ ਜ਼ਰੂਰ ਚਲੋ ਇਹਨਾਂ ਨੇ ਜੋ ਲਾਇਆ ਉਹਨਾਂ ਨੂੰ ਪਤਾ ਹੋਊਗਾ। ਬਾਕੀ ਆ ਲੋਕਾਂ ਨੂੰ ਨਸ਼ੇ ਛਡਾਉਂਦਾ ਸੀ, ਇਹ ਕੋਈ ਮਾੜਾ ਕੰਮ ਥੋੜ੍ਹਾ ਕਰਦਾ ਸੀਗਾ।
ਭਵਿੱਖ ਦੇ ਵਿੱਚ ਕਿਵੇਂ ਵੇਖਦੇ ਹੋ ਕਿ ਭਾਈ ਸਾਹਿਬ ਬਾਹਰ ਆਉਂਦੇ ਨੇ, ਜਿੱਤਦੇ ਨੇ, ਬਤੌਰ ਐਮਪੀ ਪਾਰਲੀਮੈਂਟ 'ਚ ਜਾਂਦੇ ਨੇ, ਤਾਂ ਉਹ ਕਿਹੜੇ-ਕਿਹੜੇ ਮਸਲੇ ਨੇ ਜਿਹੜੇ ਤੁਹਾਨੂੰ ਉਮੀਦ ਆ ਵੀ ਇਹ ਵੱਡੇ ਪੱਧਰ ਤੇ ਚੱਕਣਗੇ ਮਾਝੇ ਦੇ?
ਵੇਖੋ, ਗੱਲ ਤੇ ਖੁੱਲ੍ਹ ਕੇ ਕਰਦਾ, ਜਿੱਥੇ ਵੀ ਕਰਦਾ ਕਿ ਨਹੀਂ, ਕਿਸੇ ਨਾਲ ਵੀ ਬਹਿ ਕੇ ਕਰਦਾ, ਗੱਲ ਬਹੁਤ ਖੁੱਲ੍ਹ ਕੇ ਕਰਦਾ ਵਾ, ਇੰਨਾ ਕੁ ਸਾਨੂੰ ਪਤਾ ਵਾ।
ਜਿੱਦਾਂ ਭਾਈ ਸਾਹਿਬ ਕਹਿੰਦੇ ਹੁੰਦੇ ਆਪਣੀ ਹਰ ਸਪੀਚ ਦੇ ਵਿੱਚ ਵੀ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਚਾਹੀਦੀ ਹੈਗੀ, ਉਮੀਦ ਹੈ ਤੁਹਾਨੂੰ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ
ਕਰੂ ਇਸ ਤਰ੍ਹਾਂ ਹੀ, ਗੱਲਾਂ ਕਿਉਂ ਗੱਲ ਕਰਨ ਨੂੰ ਇਸ ਤਰ੍ਹਾਂ ਹੀ ਆ ਗੱਲ, ਮਤਲਬ ਪਾਰਲੀਮੈਂਟ 'ਚ ਪੂਰੀ ਗੱਲ ਕਰੂਗਾ, ਐਡੀ ਗੱਲ ਨਹੀਂ ਗੀ। ਤੇ ਬਾਕੀ ਉਹ ਸਰਕਾਰਾਂ ਦਾ ਪਤਾ ਹੁਣ ਕੀ ਕਰਨਾ ਇਹਨਾਂ ਕੀ ਨਹੀਂ, ਬਾਕੀ ਅਜੇ ਤੇ ਵੋਟਾਂ ਤੋਂ ਬਾਅਦ ਹੀ ਪਤਾ ਲੱਗਣਾ ਕੀ ਆ। ਤੇ ਆਪਾਂ ਐਵੇਂ ਕਹੀ ਜਾਈਏ ਵੀ ਅਸੀਂ ਜੇ ਸਾਡੇ ਪਿੰਡ ਨੇ ਜਿਤਾਉਣਾ ਤੇ ਬਾਕੀ ਪਿੰਡਾਂ ਦਾ ਤੇ ਬਾਕੀ ਪਿੰਡਾਂ ਨੂੰ ਪਤਾ ਹੋਊਗਾ ਮਾਹੌਲ ਆਪੋ ਆਪਣਾ ਕਿ ਨਹੀਂ।
ਬਿਲਕੁਲ।
ਖਲੋ ਜੋ ਹਾਂਜੀ।
ਜੀ। ਤੇ ਲੱਗਦਾ ਤੁਹਾਨੂੰ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੂ ਭਾਈ ਅੰਮ੍ਰਿਤਪਾਲ?
ਕਰੂਗਾ, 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 ਪੂਰੀ ਉਮੀਦ ਆ ਸਾਨੂੰ, ਪੂਰੀ ਉਮੀਦ ਆ, ਕਰੂਗਾ ਗੱਲ ਇਹ।
ਜੀ।
ਹਾਂ, ਇਹ ਜਿੰਨੇ ਵੀ ਪੰਜਾਬ ਦੇ ਮਸਲੇ ਆ ਨਾ, ਬਹੁਤੇ ਮਸਲੇ ਹੱਲ ਕਰਾਊਗਾ ਇਹ, ਕਿਉਂਕਿ ਇਹ ਨਿਧੜਕ ਜਰਨੈਲ ਆ। ਜਿੰਨਾ ਚਿਰ ਪੰਜਾਬ ਦੇ 'ਚ ਕੋਈ ਨਿਧੜਕ ਜਰਨੈਲ ਨਹੀਂ ਨਾ ਹੋਇਆ, ਓਨਾ ਚਿਰ ਪੰਜਾਬ ਦੇ ਮਸਲੇ ਹੱਲ ਨਹੀਂ ਹੋਏ।
ਜੀ।
ਜਦੋਂ ਜਦੋਂ ਵੀ ਟਾਈਮ ਦੇ ਟਾਈਮ ਪੈਂਦੇ ਤੇ ਕੋਈ ਪੰਜਾਬ ਦਾ ਨਿਧੜਕ ਜਰਨੈਲ ਆਉਂਦਾ ਰਿਹਾ ਨਾ, ਤੇ ਉਹੀ ਮਸਲੇ ਹੱਲ ਕਰਾਉਂਦਾ ਰਿਹਾ ਤੇ ਇਹ ਕਰਾਊਗਾ।
ਜੀ। ਪੰਜਾਬ ਦੇ ਮਸਲੇ ਹੱਲ ਹੋਣਗੇ, ਇਹ ਕਹਿਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਗੁਆਂਢੀ ਪਿੰਡਾਂ ਦੇ ਵਸਨੀਕਾਂ ਦਾ। ਦਿੱਲੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਨ ਦੀ ਜੁਰਤ ਰੱਖਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਇਹ ਮੰਨਦੇ ਨੇ, ਇਹ ਉਮੀਦ ਹੈ, ਇਹ ਦਾਅਵਾ ਕਰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਗੁਆਂਢੀ ਪਿੰਡਾਂ ਦੇ ਵਸਨੀਕ, ਮਾਝੇ ਦੇ ਲੋਕ, ਕਿਉਂਕਿ ਇਹਨਾਂ ਨੂੰ ਦਾਅਵਾ ਹੈ, ਇਹਨਾਂ ਨੂੰ ਯਕੀਨ ਹੈ ਕਿ ਭਾਈ ਸਾਹਿਬ ਜਿੱਤ ਪ੍ਰਾਪਤ ਕਰਨਗੇ, ਪਾਰਲੀਮੈਂਟ ਦੇ ਵਿੱਚ ਜਾਣਗੇ, ਮਾਝੇ ਦੇ ਪੰਜਾਬ ਦੇ ਮਸਲੇ ਹੱਲ ਕਰਵਾਉਣਗੇ। ਇਸੇ ਕਰਕੇ ਇਹਨਾਂ ਨੇ ਭਾਈ ਸਾਹਿਬ ਦੇ ਹੱਕ ਦੇ ਵਿੱਚ ਪਹਿਲਾਂ ਹੀ ਲਿਖਤੀ ਤੌਰ ਤੇ ਫਤਵਾ ਦੇ ਕੇ ਆਪਣੀਆਂ ਕੰਧਾਂ ਤੇ ਚਿਪਕਾਤਾ ਤੇ ਦੂਸਰੀਆਂ ਪਾਰਟੀਆਂ ਨੂੰ ਕਿਤੇ ਨਾ ਕਿਤੇ ਇਹ ਸਿੱਧਾ ਚੈਲੰਜ ਕਰਤਾ ਕਿ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਆਉਣ ਦੀ ਖੇਚਲਾ ਨਾ ਕਰਿਓ। ਤੁਸੀਂ ਦੇਖ ਰਹੇ ਹੋ ਰਿਪੋਰਟ ਮਾਝੇ ਤੋਂ, ਮਾਝੇ ਦੀ ਸਿਆਸਤ ਬਾਰੇ ਚਰਚਾ ਚੱਲਦੀ ਰਹੇਗੀ। ਕਿਹੜੀ ਕਲਾਸ 'ਚ ਪੜ੍ਹਦੇ ਹੋ?
7th B.
7th B। ਤੇ ਭਾਈ ਸਾਹਿਬ ਤੁਹਾਡੇ ਪਿੰਡ ਦੇ ਵਿੱਚੋਂ ਵੀਰ ਜੀ ਉੱਠੇ ਆ ਤੇ ਸਪੋਰਟ ਆ?
ਹਾਂਜੀ।
ਝੰਡੇ ਵੀ ਲਾ ਰੱਖੇ ਆ ਤੁਸੀਂ?
ਹਾਂਜੀ।
ਹੈਨਾ, ਜਾਂਦੇ ਹੋਣੇ ਨਾਲ ਪਿੰਡਾਂ 'ਚ ਗੇੜਾ ਲਾਉਣ?
ਹਾਂਜੀ। ਨਹੀਂ, ਪਿੰਡਾਂ 'ਚ ਨਹੀਂ, ਇੱਥੇ ਹੀ ਪਿੰਡ 'ਚ ਆਪਣੇ।
ਅੱਛਾ।
ਹਾਂਜੀ।
ਹੈਂ?
ਪੂਰਾ ਦੱਬ ਕੇ ਰੱਖਾਂਗੇ ਆਹ ਕੰਮ।
ਅੱਛਾ, ਕਿਹੜਾ ਕੰਮ?
ਆ ਵੋਟ ਵਾਲਾ, ਜਿਤਾਵਾਂਗੇ ਅੰਮ੍ਰਿਤਪਾਲ ਭਾਈ ਸਾਹਿਬ ਨੂੰ।
ਜੀ। ਤੁਸੀਂ?
ਅਸੀਂ ਵੀ।
ਸੰਗਦਾ ਆ। ਤੇਰਾ ਕੀ ਨਾਮ ਆ?
ਨਰੂਪ ਰਾਜ।
ਠੀਕ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
7th। ਤੇਰਾ ਕੀ ਨਾਮ ਆ?
ਗੁਰਸਾਨ ਸਿੰਘ।
ਗੁਰਸਾਨ ਸਿੰਘ। ਯਾਰ ਤੁਹਾਡੀਆਂ ਵੋਟਾਂ ਤਾਂ ਬਣੀਆਂ ਨਹੀਂ ਸੱਚ, ਮੈਂ ਐਵੇਂ ਪੁੱਛੀ ਜਾਂਦਾ। ਹੈਂ?
ਵੋਟਾਂ ਨੂੰ ਛੱਡੋ ਤੁਸੀਂ, ਇਹ ਉਦਾਂ ਹੀ ਆ, ਸਾਡੀ ਸਮਝ ਲਓ ਵੋਟ ਬਣੀ ਆ।
ਅੱਛਾ, ਵੋਟ ਬਣੀ ਆ, ਹਾਂ ਦੇਖ ਠੀਕ ਹੈ। ਤੇ ਭਾਈ ਸਾਹਿਬ ਬਾਰੇ ਕਿੰਨਾ ਕੁ ਜਾਣਦੇ ਹੋ? ਭਾਈ ਸਾਹਿਬ ਨੂੰ ਦੇਖਿਆ ਹੋਊਗਾ ਤੁਸੀਂ, ਮਿਲਦੇ ਹੋਵੋਗੇ?
ਹਾਂਜੀ, ਮਿਲਦੇ।
ਹਾਂ।
ਤੇ ਕਿਹਨੂੰ ਕਹਿੰਦੇ ਆ?
ਹੈਂ?
ਪਿੰਡਾਂ ਵਿੱਚ ਗੇੜੀਆਂ ਵੀ ਲਾਉਂਦੇ ਅਸੀਂ।
ਪਿੰਡਾਂ 'ਚ ਗੇੜੀਆਂ ਵੀ ਲਾਉਂਦੇ ਹੋ? ਹੋਰ ਸੁਣਾਓ ਭਾਈ ਸਾਹਿਬ ਬਾਰੇ ਕੋਈ ਗੱਲ?
ਭਾਈ।
ਹੈਂ? ਇੱਧਰ ਇੱਧਰ ਚੱਲਦੇ ਆ ਨੌਜਵਾਨਾਂ ਕੋਲੇ, ਆ ਜਾਓ। ਕੀ ਨਾਮ ਹੈ ਤੁਹਾਡਾ?
ਕੀ ਨਾਮ ਹੈ?
ਸਰਜੀਤ ਸਿੰਘ।
ਸਰਜੀਤ ਸਿੰਘ, ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਪਲੱਸ 1 ਚ ਭਾਜੀ।
ਪਲੱਸ 1 ਚ। ਹਾਂਜੀ। ਤੇ ਤੁਹਾਡੇ ਪਿੰਡ ਤੋਂ ਭਾਈ ਸਾਹਿਬ ਵੋਟਾਂ 'ਚ ਉੱਠੇ ਨੇ?
ਹਾਂਜੀ ਭਾਜੀ।
ਕਿਵੇਂ ਲੱਗ ਰਿਹਾ?
ਭਾਜੀ, ਬਹੁਤ ਵਧੀਆ ਲੱਗਦਾ।
ਸਾਰਾ ਇੱਕ ਪਿੰਡ ਜਿਹੜਾ ਹੈਗਾ ਪੂਰੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੋ ਗਿਆ ਵੀ ਭਾਈ ਸਾਹਿਬ ਵੋਟਾਂ।
ਭਾਜੀ, ਆਪਾਂ ਨੂੰ ਬਹੁਤ ਚਾਅ ਚੜਨ ਦਿਆ।
ਅੱਛਾ।
ਹਾਂਜੀ ਭਾਜੀ।
ਸਪੋਰਟ ਆ ਪੂਰੀ?
ਹਾਂਜੀ ਭਾਜੀ, ਪੂਰੀ ਸਪੋਰਟ। ਹਾਂਜੀ ਭਾਜੀ।
ਇੱਧਰ ਤੁਸੀਂ ਤਾਂ ਯਾਰ ਭੱਜੀ ਜਾਂਦੇ ਹੋ ਡਰਦੇ ਹੈ। ਤੇਰਾ ਨਾਮ ਕੀ ਹੈ?
ਮੇਰਾ ਨਾਮ ਹਰਨੇਕ ਸਿੰਘ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ 10ਵੀਂ ਚ।
10ਵੀਂ ਚ।
ਹਾਂਜੀ।
ਬੱਚੇ ਭਾਵੇਂ ਛੋਟੇ ਛੋਟੇ ਆ, ਬੱਚਿਆਂ ਦੇ ਵਿੱਚ ਕਰੇਜ਼ ਦੇਖਣ ਵਾਲਾ ਹੈਗਾ। ਦੋ ਦੋ ਝੰਡੇ ਲਾਏ ਆ, ਠੀਕ ਹੈ ਨਾ? ਇੱਕ ਝੰਡਾ ਤਾਂ ਭਾਈ ਸਾਹਿਬ ਦਾ, ਦੂਸਰਾ ਝੰਡਾ ਕਿਹੜਾ ਆ?
ਦੂਸਰਾ ਵੀ ਉਹਨਾਂ ਦਾ ਹੀ ਆ।
ਕੇਸਰੀ ਖਾਲਸੇ ਦਾ ਹੈ ਨਾ?
ਹਾਂਜੀ।
ਬੜੇ ਪਿਆਰੇ ਬੱਚੇ ਆ ਯਾਰ, ਬੜੀਆਂ ਪਿਆਰੀਆਂ ਪਿਆਰੀਆਂ ਗੱਲਾਂ ਕਰਦੇ ਆ। ਤੁਸੀਂ ਕਿਹੜੀ ਕਲਾਸ ਚ ਪੜ੍ਹਦੇ ਹੋ?
UKG ਸੀ।
UKG ਚ। ਤੇ ਭਾਈ ਸਾਹਿਬ ਨੂੰ ਵੇਖਿਆ ਤੁਸੀਂ?
ਹਾਂਜੀ।
ਵੋਟਾਂ 'ਚ ਉੱਠੇ ਨੇ?
ਹਾਂਜੀ।
ਹੈ ਨਾ? ਹੋਰ ਸੁਣਾਓ ਕੋਈ ਗੱਲਬਾਤ ਹੈ?
ਵਧੀਆ।
ਭਾਈ ਸਾਹਿਬ ਦੀ ਕੋਈ ਗੱਲਬਾਤ ਸੁਣਾਓ।
ਵਧੀਆ ਬਸ।
ਹੈ, ਸੰਗਦੇ ਆ ਯਾਰ ਬੱਚੇ, ਹੈ ਨਾ? ਚਲੋ ਠੀਕ ਹੈ, ਚੱਕ ਦੋ ਸਾਈਕਲ ਫਿਰ। ਬੱਚਿਆਂ ਦੇ ਵਿੱਚ ਬੜਾ ਕਰੇਜ਼ ਆ, ਬੱਚਿਆਂ ਦੇ ਵਿੱਚ ਬੜਾ ਇੱਕ ਚਾਅ ਗਾ, ਭਾਈ ਸਾਹਿਬ ਦੇ ਨਾਅਰੇ ਲਾ ਰਹੇ ਆ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਜੱਲੂਪੁਰਾ ਤੋਂ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।